ਮੇਰਾ ਨਾਮ ਵੀ ਮੇਰਾ ਨਾਮ ਜੀ ਜਕਸੀਰ ਸਿੰਘ ਸੀਰਾ ਬਲਾਕ ਪ੍ਰਧਾਨ ਸ਼ੈਣਾ ਭਾਰਤੀ ਕਿਸਾਨ ਯੂਨੀਅਨ ਇਕਤਾ ਡਕਾਉਂਦਾ ਜਿਹੜਾ ਬਰਨਾਲਾ ਦੇ ਧਰਨਾ ਲਾਇਆ ਕਿਸ ਸੰਬੰਧ ਇਹ ਜੀ ਇੰਗਲਿਸ਼ ਅਕੈਡਮੀ ਬਰਨਾਲਾ ਪਿੰਡ ਸ਼ੈਣੇ ਦਾ ਤਕਰੀਬਨ 9 ਮਹੀਨਿਆਂ ਦਾ ਪੁਰਾਣਾ ਇਹ ਮਸਲਾ ਹੈਗਾ ਪਿੰਡ ਸ਼ੈਣੇ ਤੋਂ ਸੈਫੀ ਮਿੱਤਲ son of ਮੱਖਲ ਸਿੰਘ ਮਿੱਤਲ ਇਹਨਾਂ ਨੇ ਕੀ ਕਰਿਆ ਬੱਚੇ ਨੂੰ ਜੂਕੇ ਤੋਰਿਆ ਜੂਕੇ ਤੋਰਿਆ 22 ਲੱਖ ਰੁਪਏ ਲਿਆ ਉਹਦਾ ਰਿਟਰਨ ਦੇ ਵਿੱਚ ਇਹਨਾਂ ਨੇ ਦਿੱਤਾ ਵੀ ਬੇਦ ਨੌਕਰੀ ਤੇ ਕੰਪਨੀ ਦੇ ਵਿੱਚ ਤੋਰਿਆ ਜਦੋਂ ਬੱਚੇ ਨੂੰ ਤਕਰੀਬਨ 2 ਮਹੀਨੇ ਗਏ ਨੂੰ ਹੋ ਗਏ ਉਹ ਕੰਪਨੀ ਉਹਨੇ ਭਾਲੀ ਜਿੱਥੇ ਇਹਨਾਂ ਨੇ ਕਿਹਾ ਉਥੇ ਉਹ ਕੰਪਨੀ ਹੈ ਨਹੀਂ ਸੀ ਇਹਨਾਂ ਨੇ ਫਰਾਡ ਕਰਕੇ ਉਸ ਬੱਚੇ ਨੂੰ ਜਦੋਂ ਉਥੇ ਤੋਰਤਾ ਸਾਡੇ ਸਹਣੇ ਉਹਨੇ ਸਾਡੇ ਨਾਲ رابطہ ਕਰਿਆ ਸੀ ਇਹਨਾਂ ਨਾਲ ਗੱਲਬਾਤ ਕਰੀ ਤਾਂ ਸਾਨੂੰ ਇਹਨਾਂ ਨੇ ਕਿਹਾ ਕਿ ਸਾਨੂੰ 2 ਮਹੀਨਿਆਂ ਦਾ ਟਾਈਮ ਦਿਓ ਬੱਚੇ ਦੀ ਈਮੇਲ ਆਈਡੀ ਦਿਓ ਵੀ ਅਸੀਂ ਬੱਚੇ ਨੂੰ ਉਹ ਕੰਪਨੀ ਦੇ ਵਿੱਚ ਕੰਮ ਦਿਵਾਵਾਂਗੇ ਚਲੋ 2 ਮਹੀਨੇ ਲੰਘ ਗਏ ਪਰ ਉਹ ਕੋਈ ਵੀ ਜਿਹੜੇ ਇਹਨਾਂ ਨੇ ਸਾਡੇ ਨਾਲ ਸਮਝੌਤਾ ਕਰਿਆ ਸੀ ਉਹ ਤੇ ਪੂਰੇ ਨਹੀਂ ਉਤਰੇ ਉਸ ਤੋਂ ਬਾਅਦ ਜਦੋਂ ਫੇਰ ਅਸੀਂ رابطہ ਕਰਿਆ ਤਾਂ ਇਹਨਾਂ ਨੇ ਕਿਹਾ ਵੀ 1 ਮਹੀਨੇ ਦਾ ਸਾਨੂੰ ਫੇਰ ਟਾਈਮ ਦਿਓ ਜਦੋਂ ਮਹੀਨੇ ਦਾ ਟਾਈਮ ਦੇਤਾ ਉਸ ਤੋਂ ਬਾਅਦ ਵਿੱਚੀ ਪੁਲਿਸ ਪ੍ਰਸ਼ਾਸਨ ਪੱਤਰਕਾਰ ਭਾਈਚਾਰੇ ਕੋਸ ਇਥੋਂ ਦੇ ਬਰਨਾਲੇ ਦੇ ਸਤਵੰਤ ਸੱਜਣ ਤੇ ਕੁਸ ਜੂਨੀਅਨ ਦੇ ਨਮਾਇंदे ਜ਼ਿਲ੍ਹੇ ਦੇ ਬਲਾਕ ਦੇ ਇਹ ਫੈਸਲਾ ਹੋ ਗਿਆ ਉਦੋਂ 20 ਜਾਂ ਤਾਂ 27 ਮਾਰਚ ਨੂੰ 27 ਮਾਰਚ ਤਾਈ ਇੱਕ ਮਹੀਨੇ ਦਾ ਟਾਈਮ ਲਿਆ ਸੀ 27 ਮਾਰਚ ਤੱਕ ਵੀ ਅਸੀਂ ਬੱਚੇ ਨੂੰ ਕੰਮ ਵੈਦਾ 5 ਸਾਲਾਂ ਦਾ ਵਰਕ ਪਰਮਿਟ ਨੌਕਰੀ ਦਿਵਾਵਾਂਗੇ ਜਿਵੇਂ ਤੁਹਾਡੇ ਨਾਲ ਕਰਿਆ ਨਹੀਂ ਤੁਹਾਡਾ 22 ਲੱਖ ਰੁਪਿਆ 22.5 ਲੱਖ ਰੁਪਿਆ ਤਕਰੀਬਨ 27 ਮਾਰਚ ਨੂੰ ਅਸੀਂ ਸੋਨੂੰ ਦੇਵਾਂਗੇ ਜਦੋਂ 27 ਮਾਰਚ ਤੱਕ ਇਹਨਾਂ ਨੇ ਕੋਈ ਗੱਲਬਾਤ ਨਾ ਕੀਤੀ ਤਾਂ 28 ਮਾਰਚ ਨੂੰ ਅਸੀਂ ਇਸ ਦਫ਼ਤਰ ਦੇ ਵਿੱਚ ਆਏ ਜਦੋਂ ਆਏ ਤੇ ਸਾਨੂੰ ਇਹਨਾਂ ਨੇ ਕਿਹਾ ਵੀ 22.5 ਲੱਖ ਰੁਪਿਆ ਦਾ ਜ਼ਿਆਦਾ ਆ ਅਸੀਂ ਤੁਹਾਨੂੰ 15 ਲੱਖ ਰੁਪਿਆ ਦੇ ਦਿੰਨੇ ਆ ਤਾਂ ਉਸ ਤੋਂ ਬਾਅਦ ਵੀ ਇਹਨਾਂ ਨੇ 4 ਦਿਨ ਮੰਗੇ ਅਸੀਂ 4 ਦਿਨ ਦਿੱਤੇ ਉਸ ਤੋਂ ਬਾਅਦ ਅਸੀਂ ਪ੍ਰੈਸ ਨੋਟ ਦੇ ਕੇ 4 ਤਰੀਕ ਦਾ ਜਿਹੜਾ ਇੱਥੇ ਧਰਨਾ ਐਲਾਨਿਆ ਇਹਨਾਂ ਦੇ ਬਾਰਚਾ ਜਿੰਨਾਂ ਚਿਰ ਉਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਤਾ ਅਸੀਂ ਉਹਨਾਂ ਦੇ ਨਾਲ ਖੜੇ ਆ ਕਿਉਂਕਿ ਗਰੀਬ ਪਰਿਵਾਰ ਆ ਵਿਆਜ ਤੇ ਚੱਕ ਕੇ ਲੋਕਾਂ ਤੋਂ ਉਹਨਾਂ ਨੇ ਪੈਸੇ ਦਿੱਤੇ ਵੀ ਬਾਹਰਲੇ ਮੁਲਕ ਜਾਵਾਂਗੇ ਕਮਾ ਕੇ ਲਾ ਦਾਂਗੇ ਪਰ ਉਹਦੇ باوجود 10 ਲੱਖ ਰੁਪਇਆ ਉਹ ਹੋਰ 9 ਮਹੀਨਿਆਂ ਦੇ ਵਿੱਚ ਪਿੰਡ ਤੋਂ ਮਗਾ ਕੇ ਖਾ ਚੁੱਕਿਆ ਕਿਉਂਕਿ ਉੱਥੇ ਮੰਗਾਈ ਇੰਨੀ ਆ ਰਹਿਣ ਦੀ ਖਾਤਰ ਹੋਰ ਜਦੋਂ ਕੰਮ ਹੀ ਨਹੀਂ ਮਿਲਿਆ ਜਿਹੜੀ ਇਹਨਾਂ ਨੇ ਗੱਲਬਾਤ કરી ਸੀ ਵਿਦ ਨੌਕਰੀ ਕੰਪਨੀ 'ਚ ਇਹਨਾਂ ਨੇ ਗੱਲਬਾਤ કરી ਸੀ 18 ਲੱਖ ਰੁਪਈਆ ਸਾਲ ਦਾ ਜਿਹੜਾ 18000 ਪਾਉਂਡ ਆ ਸਾਲ ਦਾ ਇਹਨਾਂ ਨੇ ਕਿਹਾ ਸੀ ਵੀ ਤੁਹਾਨੂੰ ਮਿਲੂਗਾ ਪੱਕੇ ਤੌਰ ਤੇ ਇਹਨਾਂ ਨੇ ਤੋਰਿਆ ਸੀ ਜੇ ਇਹਨਾਂ ਦੇ ਘਰ ਦੇ ਤੁਸੀਂ ਹਾਲਾਤ ਦੇਖੋ ਪਿਓ ਬਿਮਾਰ ਆ ਇੱਕ ਹੋਟਲ ਤੇ ਚਾਹ ਕਰਕੇ ਆਪਦਾ ਡੰਗਾ ਰਾ ਰਿਹਾ ਮਾਤਾ ਨੂੰ ਕੈਂਸਰ ਹੋਇਆ ਵਾ ਉਹਦੇ ਕੀਮੋ ਲੱਗ ਰੰਗਾ ਤੇ ਇਹਨਾਂ ਨੇ ਬਹੁਤ ਵੱਡਾ ਇਹਨਾਂ ਨਾਲ ਫਰਾਉਡ ਕਰਿਆ ਜਿੰਨਾ ਚਿਰ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਤਾਂ ਭਾਰਤੀ ਕਿਸਾਨ ਨੂੰ ਇੱਕਤਾ ਢਕਾਉਂਦਾ ਇਹ ਪਰਿਵਾਰ ਦੇ ਨਾਲ ਖੜੀ ਆ ਮੈਂ ਸ਼ਕੰਦਰ ਸਿੰਘ ਪਿੰਡ ਪੂਰੇ ਭਾਰਤੀ ਕਿਸਾਨ ਨੂੰ ਇੱਕਤਾ ਢਕਾਉਂਦਾ ਜਿਹੜਾ ਇਹ ਮਸਲਾ ਹੈ ਕੋਈ ਵੀ ਏਜੰਟ ਹੋਵੇ ਜੇ ਇਹ ਜਿਵੇਂ ਬਰਨਾਲੇ ਦਾ ਏਜੰਟ ਹੈ ਹੁਣ ਇਹਨੇ ਸਾਡੇ ਪਰਿਵਾਰ ਨਾਲ ਜਿਵੇਂ ਧੱਕਾ ਕੀਤਾ ਹੈ 22 ਲੱਖ ਦੀ ਠੱਗੀ ਮਾਰੀ ਆ ਅਸੀਂ ਤਾਂ ਇੱਥੇ ਤੱਕ ਅੜਾਂਗੇ ਹੁਣ ਜਿੰਨਾ ਚਿਰ ਇਹਦੇ ਪਰਚਾ ਦਰਜ ਨਹੀਂ ਕਰਾਉਂਦੇ ਹਰ ਵਾਰ ਨੂੰ ਪੈਸੇ ਨੇ ਜਿਹੜੇ ਵਾਪਸ ਨਹੀਂ ਦਵਾਉਂਦੇ ਉਹਨਾਂ ਚਿਰ ਇਹਦਾ ਖੜਾ ਨਹੀਂ ਛੱਡਾਂਗੇ ਕਿਉਂਕਿ ਕੋਈ ਵੀ ਏਜੰਟ ਹੋਵੇ ਚਾਹੇ ਚੰਡੀਗੜ੍ਹ ਆ ਚਾਹੇ ਪਟਿਆਲਾ ਚਾਹੇ ਲੁਧਿਆਣਾ ਇਹਨਾਂ ਨੇ ਇੱਕ ਬਿਜ਼ਨਸ ਬਣਾਇਆ ਹੋਇਆ ਬੱਚਿਆਂ ਨੂੰ ਤੋੜ ਦਿੰਦੇ ਨੇ ਗਾਹਾਂ ਜਾ ਕੇ ਬੱਚਿਆਂ ਨਾਲ ਜਿਹੜੇ ਤਰੁੱਟੀਆਂ ਆਉਂਦੀਆਂ ਨੇ ਜਿੰਨੇ ਔਖੇ ਹੁੰਦੇ ਨੇ ਜਿਵੇਂ ਭੁੱਖੇ ਤੇ ਹਾਇ ਰਹਿੰਦੇ ਨੇ ਇਹ ਕਿਉਂਕਿ ਇਹਨਾਂ ਨੇ ਤਾਂ ਸਿਰਫ ਆਪ ਦਾ ਇੱਕ ਬਿਜ਼ਨਸ ਬਣਾ ਲਿਆ ਤੇ ਪੈਸੇ ਆਪ ਦਾ ਲੈ ਕੇ ਕਿਰਾਂ ਉਹਦਾ ਇਹ ਨਹੀਂ ਹੈਗਾ ਵੀ ਸਾਰੇ ਦਾ ਸਾਰਾ ਗਾਹਾਂ ਜਾਂਦਾ ਇੱਕ 65 ਬਣਾ ਲਿਆ ਵੀ ਜਿੰਨਾ 22 ਲੱਖਾ ਚਾਹੇ ਉਥੇ ਦਾਹਾਂ 4 ਲੱਖ ਲੱਗਾ ਤੇ 3 ਲੱਖਾ ਬਾਕੀ ਸਾਰਾ ਆਪ ਹੜੱਪ ਲੈਂਦੇ ਨੇ ਇਹ ਅਸੀਂ ਤਾਂ ਇਹੀ ਮੰਗ ਰੱਖਾਂਗੇ ਪ੍ਰਸ਼ਾਸਨ ਤੋਂ ਜਿੰਨਾ ਚਿਰ ਇਹਨਾਂ ਦੇ ਪਰਚਾ ਦਰਜ ਨਹੀਂ ਹੁੰਦਾ ਪਰਿਵਾਰ ਨੂੰ ਪੈਸੇ ਵਾਪਸ ਨਹੀਂ ਆਉਂਦੇ ਉਹਨਾਂ ਚਿਰ ਅਸੀਂ ਇਹਨਾਂ ਦਾ ਖੜਾ ਨਹੀਂ ਛੱਡਾਂਗੇ ਤੇ ਭਾਰਤੀ ਸਮਝੋ ਇੱਕ ਤਾਂ ਡਕਾਉਂਦਾ ਸਦਾ ਹੀ ਹਮਦਰਦੀ ਨਾਲ ਕਿਸੇ ਵੀ ਪਰਵਾਰ ਨਾਲ ਕੋਈ ਤੱਕਾ ਹੋਊਗਾ ਤਾਂ ਹਮੇਸ਼ਾ ਅਸੀਂ ਉਹਨਾਂ ਦਾ ਸਾਥ ਦੇਵਾਂਗੇ